Rajvir Jawanda ਦੀ ਮੌਤ ਨੇ ਸਿਰਫ ਪੰਜਾਬ ਨਹੀਂ, ਸਗੋਂ ਹਰ ਉਸ ਦਿਲ ਨੂੰ ਝੰਜੋੜ ਦਿੱਤਾ ਹੈ ਜੋ ਉਸ ਦੇ ਸੁਰਾਂ ਨਾਲ ਜੁੜਿਆ ਹੋਇਆ ਸੀ। ਅੱਜ ਹਰ ਕੋਈ ਹੈਰਾਨ ਹੈ, ਦੁਖੀ ਹੈ, ਸੋਚ ਵਿੱਚ ਪੈ ਗਿਆ ਹੈ ਕਿ ਆਖਿਰ ਇੰਨਾ ਚਮਕਦਾ ਤਾਰਾ ਕਿਵੇਂ ਝੱਟ ਪਲ ਵਿੱਚ ਬੁਝ ਗਿਆ। ਕੋਈ ਇਸ ਨੂੰ ਇੱਕ ਹਾਦਸਾ ਮੰਨਦਾ ਹੈ ਤੇ ਕੋਈ ਇਸ ਦੇ ਪਿੱਛੇ ਗੂੜ੍ਹਾ ਰਾਜ਼ ਦੇਖ ਰਿਹਾ ਹੈ। ਪਰ ਅੱਜ ਗੱਲ ਉਸ ਇਨਸਾਨ ਦੀ ਨਹੀਂ ਜੋ ਚਲਾ ਗਿਆ, ਗੱਲ ਉਸ ਦੀ ਪਤਨੀ ਦੀ ਹੈ ਜਿਸ ਨੇ ਆਪਣਾ ਸੰਸਾਰ ਖੋ ਦਿੱਤਾ। ਉਹ ਖੁਦ ਸਾਹਮਣੇ ਆਈ ਹੈ ਅਤੇ ਜੋ ਕੁਝ ਉਸ ਨੇ ਦੱਸਿਆ, ਉਹ ਹਰ ਇੱਕ ਦੇ ਦਿਲ ਨੂੰ ਹਿਲਾ ਗਿਆ। ਤਾਂ ਦੋਸਤੋ, ਉਸ ਦੀ ਪਤਨੀ ਨੇ ਕਿਹਾ ਕਿ ਉਸ ਨੂੰ ਕਈ ਦਿਨਾਂ ਤੋਂ ਇੱਕ ਅਜਿਹਾ ਡਰ ਸੀ ਜਿਵੇਂ ਕੁਝ ਅਣਹੋਣੀ ਘਟਨਾ ਘਟਣੀ ਹੋਵੇ। ਰਾਜਵੀਰ ਨੂੰ ਸਫ਼ਰਾਂ ਦਾ ਬਹੁਤ ਸ਼ੌਂਕ ਸੀ, ਬਾਈਕ ਚਲਾਉਣਾ ਉਸ ਦੀ ਜਾਨ ਸੀ। ਉਸ ਨੇ ਆਪਣੀ ਪਸੰਦੀਦਾ ਬਾਈਕ ਤੇ ਕਈ ਵਾਰੀ ਕਿਹਾ ਸੀ ਕਿ ਰੂਹ ਨੂੰ ਆਜ਼ਾਦੀ ਸਿਰਫ ਰਸਤੇ ਤੇ ਮਿਲਦੀ ਹੈ। ਉਸ ਦੇ ਲਈ ਸਫ਼ਰ ਸਿਰਫ ਮਜ਼ਾ ਨਹੀਂ, ਇੱਕ ਜੀਵਨ ਦਾ ਅਹਿਸਾਸ ਸੀ। ਉਹ ਜਦੋਂ ਹਿਮਾਚਲ ਜਾਣ ਲੱਗਾ, ਪਤਨੀ ਨੇ ਬੇਨਤੀ ਕੀਤੀ, ਬਾਈਕ ਨਾ ਲੈ ਕੇ ਜਾ ਰਾਜਵੀਰ, ਮੈਨੂੰ ਚੰਗਾ ਨਹੀਂ ਲੱਗ ਰਿਹਾ। ਪਰ ਉਹ ਹੱਸ ਕੇ ਕਹਿੰਦਾ, ਉਹ ਕੁਝ ਨਹੀਂ ਹੋਣਾ, ਸਫ਼ਰ ਤਾਂ ਕਰਨਾ ਹੀ ਹੈ। ਉਸ ਨੂੰ ਕਿੱਥੇ ਪਤਾ ਸੀ ਕਿ ਇਹ ਸਫ਼ਰ ਉਸ ਦੀ ਜ਼ਿੰਦਗੀ ਦਾ ਆਖਰੀ ਸਫ਼ਰ ਹੋਵੇਗਾ। ਬਾਈਕ ਤੇ ਨਿਕਲਣ ਤੋਂ ਥੋੜ੍ਹੀ ਦੇਰ ਬਾਅਦ ਉਹ ਹਾਦਸਾ ਹੋਇਆ ਜਿਸ ਨੇ ਸਭ ਕੁਝ ਬਦਲ ਦਿੱਤਾ। ਕਿਸੇ ਨੇ ਕਿਹਾ ਬਲੈਰੋ ਨਾਲ ਟੱਕਰ ਹੋਈ, ਕਿਸੇ ਨੇ ਕਿਹਾ ਕਿ ਉਹ ਖੱਡ ਵਿੱਚ ਵੱਜ ਗਿਆ, ਪਰ ਅਸਲੀ ਸੱਚ ਕੀ ਹੈ, ਇਹ ਅਜੇ ਤੱਕ ਰਾਜ਼ ਹੈ। ਲੋਕ ਪੁੱਛ ਰਹੇ ਹਨ ਕਿ ਜਦੋਂ ਰਾਜਵੀਰ ਦੇ ਹੈਲਮਟ ਤੇ ਕੈਮਰਾ ਲੱਗਿਆ ਸੀ ਤਾਂ ਉਸ ਦੀ ਵੀਡੀਓ ਅਜੇ ਤੱਕ ਸਾਹਮਣੇ ਕਿਉਂ ਨਹੀਂ ਆਈ? ਜੇ ਹਾਦਸਾ ਸੱਚਮੁੱਚ ਬਲੈਰੋ ਨਾਲ ਹੋਇਆ ਸੀ ਤਾਂ ਉਹ ਗੱਡੀ ਕਿੱਥੇ ਗਈ? ਇਹ ਸਾਰੇ ਸਵਾਲ ਜਿਵੇਂ ਹਵਾ ਵਿੱਚ ਲਟਕ ਰਹੇ ਨੇ ਤੇ ਹਰ ਕਿਸੇ ਦੇ ਦਿਲ ਵਿੱਚ ਇੱਕ ਹੀ ਜਵਾਬ ਲੱਭਣ ਦੀ ਲਗਨ ਹੈ, ਸੱਚ ਕੀ ਹੈ? ਰਾਜਵੀਰ ਦੀ ਪਤਨੀ ਦੀਆਂ ਗੱਲਾਂ ਸੁਣ ਕੇ ਲੱਗਦਾ ਹੈ ਕਿ ਜਿਵੇਂ ਉਸ ਦੇ ਅੰਦਰੋਂ ਕੋਈ ਆਵਾਜ਼ ਕਹਿ ਰਹੀ ਸੀ ਕਿ ਕੁਝ ਠੀਕ ਨਹੀਂ ਹੈ। ਕਈ ਵਾਰ ਰੱਬ ਅੱਗੇ ਤੋਂ ਹੀ ਇਸ਼ਾਰਾ ਕਰ ਦਿੰਦਾ ਹੈ, ਪਰ ਅਸੀਂ ਉਸ ਨੂੰ ਮੰਨਦੇ ਨਹੀਂ। ਉਸ ਨੇ ਕਈ ਵਾਰ ਕਿਹਾ ਸੀ ਕਿ ਰਾਜਵੀਰ, ਮੇਰਾ ਮਨ ਨਹੀਂ ਮੰਨ ਰਿਹਾ, ਪਰ ਜਵੰਦਾ ਦਾ ਮਨ ਰੁਕਣ ਵਾਲਾ ਨਹੀਂ ਸੀ। ਅੱਜ ਉਸ ਦੀ ਉਹੀ ਜਿੱਦ ਉਸ ਨੂੰ ਉਸ ਰਾਹ ਲੈ ਗਈ ਜਿੱਥੋਂ ਵਾਪਸੀ ਨਹੀਂ ਸੀ। ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਹਨ। ਕੋਈ ਕਹਿੰਦਾ ਹੈ ਦੋਸਤਾਂ ਨੇ ਧੋਖਾ ਕੀਤਾ, ਕੋਈ ਕਹਿੰਦਾ ਸਭ ਕੁਝ ਪਹਿਲਾਂ ਤੋਂ ਸੋਚਿਆ ਗਿਆ ਸੀ, ਪਰ ਅਸਲ ਗੱਲ ਇਹ ਹੈ ਕਿ ਕੋਈ ਪੱਕਾ ਸਬੂਤ ਨਹੀਂ ਹੈ। ਕਈ ਵਾਰ ਲੋਕ ਦੁੱਖ ਵਿੱਚੋਂ ਅਫਵਾਹਾਂ ਪੈਦਾ ਕਰ ਲੈਂਦੇ ਨੇ, ਪਰ ਸੱਚੀ ਤਫਤੀਸ਼ ਵਿੱਚ ਸਮਾਂ ਲੱਗਦਾ ਹੈ। ਉਸ ਦੇ ਦੋਸਤ ਵੀ ਅੱਜ ਟੁੱਟੇ ਹੋਏ ਹਨ, ਜਿਹੜੇ ਕਦੇ ਉਸ ਦੇ ਨਾਲ ਗੀਤ ਲਿਖਦੇ ਸਨ, ਥੀਏਟਰ ਕਰਦੇ ਸਨ, ਉਹਨਾਂ ਦੀ ਜ਼ਬਾਨ ਤੇ ਵੀ ਸ਼ਬਦ ਨਹੀਂ ਰਹੇ। ਕੁਲਵਿੰਦਰ ਬਿੱਲਾ, ਐਮੀ ਵਿਰਕ, ਕੰਵਰ ਗਰੇਵਾਲ, ਇਹ ਸਭ ਉਸ ਦੀ ਜ਼ਿੰਦਗੀ ਦੇ ਹਿੱਸੇ ਸਨ। ਉਹ ਕਹਿੰਦੇ ਨੇ ਕਿ ਰਾਜਵੀਰ ਸਿਰਫ ਸੰਗੀਤਕਾਰ ਨਹੀਂ ਸੀ, ਸਗੋਂ ਉਹ ਇੱਕ ਜਜ਼ਬਾ ਸੀ ਜੋ ਹਰ ਦਿਲ ਵਿੱਚ ਵਸਦਾ ਸੀ। ਕਈ ਲੋਕਾਂ ਨੇ ਉਹਦੀ ਆਖਰੀ ਵੀਡੀਓ ਵੀ ਵੇਖੀ, ਜਿਸ ਵਿੱਚ ਉਹ ਖੁਸ਼ ਸੀ, ਹੱਸਦਾ ਸੀ ਤੇ ਕਹਿ ਰਿਹਾ ਸੀ ਕਿ ਸਫ਼ਰ ਦੀ ਸ਼ੁਰੂਆਤ ਹੈ ਦੋਸਤੋ। ਕਿਸੇ ਨੇ ਨਹੀਂ ਸੋਚਿਆ ਸੀ ਕਿ ਕੁਝ ਘੰਟਿਆਂ ਬਾਅਦ ਖਾਮੋਸ਼ ਹੋ ਜਾਵੇਗਾ। ਸਵਾਲ ਇਹ ਵੀ ਉੱਠਦਾ ਹੈ ਕਿ ਜਦੋਂ ਹੈਲਮਟ ਸੀ ਤਾਂ ਉਹ ਤਬਾਹ ਕਿਵੇਂ ਹੋ ਗਿਆ? ਆਮ ਡਿੱਗਣ ਨਾਲ ਇੰਨਾ ਨੁਕਸਾਨ ਨਹੀਂ ਹੁੰਦਾ। ਇਹ ਗੱਲ ਕਈਆਂ ਦੇ ਮਨ ਵਿੱਚ ਸ਼ੱਕ ਪੈਦਾ ਕਰਦੀ ਹੈ, ਪਰ ਜਦੋਂ ਤੱਕ ਪੁਲਿਸ ਜਾਂਚ ਪੂਰੀ ਨਹੀਂ ਹੁੰਦੀ, ਸੱਚ ਬਾਰੇ ਕੁਝ ਕਹਿਣਾ ਠੀਕ ਨਹੀਂ। ਪਰ ਇੱਕ ਗੱਲ ਪੱਕੀ ਹੈ, ਰਾਜਵੀਰ ਦੀ ਮੌਤ ਨੇ ਸਾਨੂੰ ਸਿਖਾਇਆ ਹੈ ਕਿ ਜ਼ਿੰਦਗੀ ਕਿੰਨੀ ਨਾਜ਼ੁਕ ਹੈ। ਜਿਹੜਾ ਕੱਲ੍ਹ ਤੱਕ ਸਾਡੇ ਦਿਲਾਂ ਵਿੱਚ ਗਾ ਰਿਹਾ ਸੀ, ਅੱਜ ਸਿਰਫ ਯਾਦਾਂ ਵਿੱਚ ਰਹਿ ਗਿਆ। ਉਸ ਦੀ ਪਤਨੀ ਅੱਜ ਵੀ ਕਹਿੰਦੀ ਹੈ ਕਿ ਉਹ ਸਿਰਫ ਮੇਰਾ ਪਤੀ ਨਹੀਂ ਸੀ, ਮੇਰਾ ਹੌਸਲਾ ਸੀ। ਇਹ ਲਫ਼ਜ਼ ਸੁਣ ਕੇ ਹਰ ਕਿਸੇ ਦੀਆਂ ਅੱਖਾਂ ਭਰ ਆਉਂਦੀਆਂ ਹਨ। ਉਸ ਦਾ ਦੁੱਖ ਸ਼ਬਦਾਂ ਵਿੱਚ ਬਿਆਨ ਨਹੀਂ ਹੋ ਸਕਦਾ, ਪਰ ਕਹਿੰਦੇ ਹਨ ਕਿ ਸੱਚੇ ਕਲਾਕਾਰ ਕਦੇ ਮਰਦੇ ਨਹੀਂ, ਉਹ ਆਪਣੀ ਕਲਾ ਰਾਹੀਂ ਹਮੇਸ਼ਾ ਜਿਉਂਦੇ ਰਹਿੰਦੇ ਹਨ। ਰਾਜਵੀਰ ਦੇ ਗੀਤ ਅੱਜ ਵੀ ਰੂਹ ਨੂੰ ਛੂਹ ਜਾਂਦੇ ਹਨ। ਉਸ ਦੀ ਆਵਾਜ਼ ਵਿੱਚ ਉਹ ਮਿੱਟੀ ਦੀ ਖੁਸ਼ਬੂ ਸੀ ਜੋ ਹਰ ਪੰਜਾਬੀ ਦੇ ਦਿਲ ਵਿੱਚ ਵਸਦੀ ਹੈ। Rajvir Jawanda ਸਿਰਫ ਇੱਕ ਨਾਮ ਨਹੀਂ ਸੀ, ਉਹ ਇੱਕ ਅਹਿਸਾਸ ਸੀ ਜਿਹੜਾ ਦੱਸਦਾ ਸੀ ਕਿ ਪੰਜਾਬੀ ਹੋਣਾ ਮਾਣ ਹੈ। ਉਸ ਦੀ ਮੁਸਕਾਨ, ਉਸ ਦਾ ਸਾਦਗੀ ਭਰਿਆ ਚਿਹਰਾ ਤੇ ਉਸ ਦੀ ਗੀਤਾਂ ਦੀ ਰੂਹ, ਇਹ ਸਭ ਸਦਾ ਲਈ ਸਾਡੀਆਂ ਯਾਦਾਂ ਵਿੱਚ ਰਹੇਗਾ। ਅਸੀਂ ਸਿਰਫ ਇਹੀ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਉਸ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਉਸ ਦੀ ਪਤਨੀ ਨੂੰ ਹਿੰਮਤ ਬਖਸ਼ੇ, ਉਸ ਦੇ ਦੋਸਤਾਂ ਨੂੰ ਹੌਸਲਾ ਦੇਵੇ ਕਿ ਉਹ ਉਸ ਦੇ ਸੁਪਨੇ ਅੱਗੇ ਵਧਾ ਸਕਣ। ਦੋਸਤੋ, ਜੇਕਰ ਤੁਸੀਂ ਵੀ ਰਾਜਵੀਰ ਜਵੰਦੇ ਨੂੰ ਪਿਆਰ ਕਰਦੇ ਹੋ ਤਾਂ ਕਮੈਂਟ ਕਰਕੇ ਉਸ ਲਈ ਇੱਕ ਸ਼ਬਦ ਜ਼ਰੂਰ ਲਿਖਿਓ, ਅਸੀਂ ਤੈਨੂੰ ਕਦੇ ਨਹੀਂ ਭੁੱਲਾਂਗੇ, ਕਿਉਂਕਿ ਰਾਜਵੀਰ ਸਾਡੇ ਦਿਲਾਂ ਵਿੱਚ ਸਦਾ ਜਿਉਂਦਾ ਰਹੇਗਾ, ਉਸ ਦੇ ਸੁਰਾਂ ਵਿੱਚ, ਉਸ ਦੇ ਬੋਲਾਂ ਵਿੱਚ ਤੇ ਸਾਡੀਆਂ ਯਾਦਾਂ ਵਿੱਚ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।